ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਕਿਸਾਨ ਭਰਾਵੋ, ਅੱਜ ਦੀ ਵੀਡੀਓ ਵਿੱਚ ਤੁਹਾਡੇ ਵਾਸਤੇ ਮੁਰ੍ਹਾ ਨਸਲ ਦੀਆਂ ਪੂਰਾ ਘੈਂਟ ਗੱਲਬਾਤ ਤਿੰਨ ਕੱਟਾਂ ਦਿਖਾਉਣੀਆਂ। ਜਿਵੇਂ ਪਹਿਲੇ ਨੰਬਰ ਤੁਸੀਂ ਦੇਖ ਸਕਦੇ ਹੋ ਕੱਟੀ ਦਾ ਕੱਦ ਕਾਠ, ਕੱਟੀ ਦੇ ਸਿੰਗ, ਖੂਬਸੂਰਤੀ, ਤੇ ਜਿਵੇਂ ਦੋ ਨੰਬਰ ਤੇ ਕੱਟੀ ਆ, ਇਹਦੇ ਤੁਸੀਂ ਸਿੰਗ ਚੈੱਕ ਕਰ ਲਓ ਨਾ, ਫੇਸ ਕੁਆਲਿਟੀ ਪੂਰੇ ਓਕੇ ਮਿਲਣਗੇ। ਜਿੰਨੇ ਅੱਜ ਤਿੰਨ ਕੱਟੀਆਂ, ਤਿੰਨੇ ਹੀ ਮਤਲਬ ਅੱਜ ਕਹਿੰਦੇ ਖਾਣੇ ਇੱਕ ਦੂਜੇ ਤੋਂ ਵੱਧ ਕੇ ਹੈ। ਤੇ ਜਿਵੇਂ ਆਹ ਤਿੰਨ ਨੰਬਰ ਕੱਟੀ ਦੇਖੋ ਜੀ, ਸਿੰਗ ਦੇਖੋ, ਜੈਡ ਬਲੈਕ ਸ਼ਾਹ ਕਾਲੀ ਨੂੰ ਆਪਾਂ ਬੋਲਦੇ ਆ, ਕੱਦ ਕਾਠ ਚੰਗਾ, ਤਕਰੀਬਨ ਤਿੰਨੇ ਕੱਟੀਆਂ ਖੀਰੀਆਂ ਹੋਣਗੀਆਂ। ਹਾਂ, ਜਿਹਦੇ ਸਾਨੂੰ ਉਮਰ ਕੱਦ ਕਾਠ ਦਾ ਦੱਸਦੇ ਆ, ਬੱਚੇ ਕੱਟੀਆਂ ਦੇ ਖੀਰੀਆਂ ਹੀ ਹੋਣਗੀਆਂ।
ਤਿੰਨੇ ਖੀਰੀਆਂ ਵੀਰੇ।
ਤਿੰਨੇ ਚੰਗੇ ਰਿਕਾਰਡ ਦੇ ਆ ਬਾਈ ਕੋਲੇ। ਬਾਕੀ ਜਿਹੜੇ ਭਰਾ ਦੇਖੋ ਖਰੀਦੀਆਂ, ਤਸੱਲੀ ਉਹਦੀ ਸਮਝ ਉਹਦੀ ਆ ਨਾ। ਬਾਕੀ ਜੇਕਰ ਚੈਨਲ ਤੇ ਪਹਿਲੀ ਵਾਰ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਦੇ ਆਂ ਵੀ ਕੀ ਕੀ ਡਿਟੇਲ ਆ। ਬਾਈ ਤਾਰੀ, ਕੀ ਹਾਲ ਚਾਲ ਆ ਜੀ?
ਠੀਕ ਠਾਕ ਵੀਰ ਜੀ, ਹੋਰ ਕੀ ਹਾਲ ਆ ਲੱਖੇ?
ਵਧੀਆ, ਠੀਕ, ਚੜ੍ਹਦੀ ਕਲਾ ਵੀਰੇ।
ਠੀਕ ਠਾਕ?
ਕਿਵੇਂ ਕੰਮ ਕਾਰ?
ਹਾਂਜੀ ਹਾਂਜੀ, ਕੰਮਕਾਰ ਬਹੁਤ ਵਧੀਆ, ਕਿਰਪਾ ਬਾਬੇ ਨਾਨਕ ਦੀ, ਚੜ੍ਹਦੀ ਕਲਾ ਚ ਮੇਰਾ।
ਠੀਕ ਹੈ? ਠੀਕ ਆ, ਠੀਕ ਆ, ਠੀਕ ਆ।
ਹੋਰ ਤੁਸੀਂ ਸੁਣਾਓ, ਠੀਕ ਹੋ? ਹਾਂਜੀ ਹਾਂਜੀ
ਇੱਕ ਗੱਲ ਤਾਂ ਦੇਖੋ ਵੱਖਰੀ ਗੱਲ ਆ ਨਾ ਕਿਸੇ ਤਾਰੀਫ ਕਰਨੀ ਭਾਈ, ਚੰਗੀ ਚੀਜ਼ ਉਹ ਤਾਰੀਫ ਹੋਊਗੀ।
ਜੀ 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 ਜੀ
ਜਿੰਨੀਆਂ ਕਮਾਲ ਕੱਟੀਆਂ ਤੇਰੇ ਕੋਲੇ ਆਉਂਦੀਆਂ, ਜਿਵੇਂ ਛਾਂਟ ਕੇ ਕੱਢ ਕੇ ਲਾਉਣਾ ਹੋਵੇ ਵੀ ਮੈਂ ਭਾਈ ਗੰਨੇ ਚ ਚੰਗਾ ਇੱਕ ਇੱਕ ਗੰਨਾ ਪੱਟਣਾ ਇੱਕ ਚੋਂ, ਉਹ ਗੱਲ ਆ ਤੇਰੀ ਔਖਾ ਬਹੁਤ ਆ।
ਜੀ ਬਹੁਤ ਔਖਾ ਹੋ ਜਾਂਦਾ ਵੀਰੇ, ਜਿਵੇਂ ਕਹਿੰਦੇ ਆ ਵੀ ਗੰਨਾ ਅੱਖ ਦੇ ਵਿੱਚੋਂ ਗੰਨਾ ਪੱਟਣਾ ਬਹੁਤ ਔਖਾ ਹੋ ਜਾਂਦਾ ਹਨਾ, ਪਰ ਮਿਲਦਾ ਨਸੀਬਾਂ ਨਾਲ ਹੀ।
ਹਾਂ,
ਆਪਾਂ ਆਪਦੇ ਆਪ ਤਾਂ ਨਹੀਂ ਕਹਿ ਸਕਦੇ ਵੀ ਅਸੀਂ ਬਾਹਲੇ ਵੱਡੇ ਕਾਰੀਗਰ ਆ, ਕਾਰੀਗਰ ਤਾਂ ਉਹ ਪ੍ਰਮਾਤਮਾ ਬਣਾਉਂਦਾ, ਆਪਾਂ ਤਾਂ ਕੁਝ ਵੀ ਨਹੀਂ।
ਮਾਨ ਤਾਂ ਨਹੀਂ ਹੈ ਇਹ ਚੀਜ਼ ਦਾ ਹੈਗਾ। ਹਾਂ ਹਾਂ ਬਿਲਕੁਲ।
ਪਰ ਕਿਰਪਾ ਬਾਬੇ ਨਾਨਕ ਦੀ ਵੀ ਜਿੰਨਾ ਕਮਾਲ ਆਉਂਦਾ ਉਨਾ ਉਹ ਚੰਗਾ ਚੰਗਾ ਹੀ ਆਉਂਦਾ ਬਈ,
ਹੂੰ ਵੀ ਨਹੀਂ ਲਿਆਉਣਾ, ਮਾੜਾ ਤਾਂ ਲੈਣਾ ਨਹੀਂ ਆਪਾਂ।
ਮਾੜਾ ਨਹੀਂ ਲੈਣਾ ਬਈ। ਆਪਣੀ ਇਹ ਸੋਚ ਹੈ ਵੀ ਆਪਾਂ ਜਿੰਨਾ ਟਾਈਮ ਵੀ ਕੰਮ ਕਰਨਾ ਤਾਂ ਚੰਗਾ ਹੀ ਲੈਣਾ ਮਾਲ, ਮਾੜਾ ਮਾਲ ਨਹੀਂ ਲੈਣਾ, ਠੀਕ ਹੈ ਕਿ ਨਹੀਂ?
ਹੂੰ ਬਿਲਕੁਲ ਬਿਲਕੁਲ। ਤੇ ਪਿੰਡ ਰਾਈ ਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਹਾਂਜੀ ਹਾਂਜੀ ਹਾਂਜੀ।
ਮੋਬਾਈਲ ਨੰਬਰ ਸਾਂਝਾ ਕਰ ਦਿਓ।
ਮੋਬਾਈਲ ਨੰਬਰ ਅਠਾਨਵੇਂ ਪੰਜ ਬਵੰਜਾ ਜੀ ਸਤਾਸੀ ਪੰਜ ਚੁਰਾਸੀ।
ਹੂੰ
ਜਿਹੜੀ ਆਪਾਂ ਵੀਡੀਓ ਆ ਅੱਜ ਆਪਾਂ ਉਨੱਤੀ ਇੱਕ ਦੋ ਹਜ਼ਾਰ ਪੱਚੀ ਨੂੰ ਬਣਾ ਰਹੇ ਆ ਵੀਰੇ, ਠੀਕ ਹੈ।
ਠੀਕ ਹੈ ਜੀ।
ਇਹ ਭਰਾ ਨੋਟ ਰੱਖਿਆ ਕਰਨ, ਮਾੜੀ ਜੀ ਵੀਡੀਓ ਪਹਿਲਾਂ ਸੁਣ ਜ਼ਰੂਰ ਲਿਆ ਕਰਨ, ਕਈ ਭਰਾ ਨਹੀਂ ਸੁਣਦੇ ਤੇ ਫਿਰ ਉਹ ਪੁੱਛਦੇ ਆ ਬਾਈ ਫਲਾਨੀ ਵੀਡੀਓ ਜਿਹੜੀ ਆਪਾਂ ਇਸੇ ਕਾਰਨ ਹੀ ਆਪਾਂ ਡੇਟ ਵਿੱਚ ਬੋਲਣ ਲੱਗੇ ਆ ਵੀ ਡੇਟ ਤੋਂ ਆਪਾਂ ਨੂੰ ਵੀ ਪਤਾ ਲੱਗ ਜਾਂਦਾ, ਗਾਂ ਜਿਹੜੇ ਆਪਣੇ ਕਸਟਮਰ ਆ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ।
ਹੂੰ ਹਾਂ ਹਾਂ, ਕਿਹੜੀ ਆ? ਹਾਂ, ਵੀ ਕਿਹੜੀ ਗੱਲ ਕਰਦੇ ਆ? ਹਾਂ, ਸੌਖਾ ਹੋ ਜੇ। ਪਹਿਲੇ ਨੰਬਰ ਕੱਟੀ ਜਿਵੇਂ, ਕਿੰਨੀ ਕੁ ਉਮਰ ਦੀ ਆ?
ਜੀ ਜੀ ਇਹ ਵੀਰੇ ਹੈਗੀ ਆ ਕੱਟੀ ਪੰਦਰਾਂ ਕੁ ਮਹੀਨਿਆਂ ਦੀ ਹਲੇ।
ਸਵਾ ਸਾਲ ਦੀ।
ਹਾਂ, ਇਹ ਮੰਨ ਲਓ ਵੀ ਸਵਾ ਸਾਲ ਦੀ ਮੰਨ ਲਓ ਆਪਾਂ, ਪੰਦਰਾਂ ਕੁ ਮਹੀਨਿਆਂ ਦੀ ਆ।
ਦਿਖਾ ਮਾੜਾ ਮੂੰਹ ਖੋਲ ਕੇ ਦਿਖਾਈਏ ਫਿਰ।
ਪਰ ਲੱਖੇ ਜਿਵੇਂ ਕਹਿਣ ਦੇ ਹੁੰਦੇ ਨਾ, ਇੱਕ ਤਾਂ ਕਹਿਣ ਦੀ ਗੱਲ ਹੁੰਦੀ ਹੈ ਵੀ ਰੁਪਈਆ ਨਹੀਂ ਟੱਪਦਾ, ਤੇ ਅੱਜ ਬਾਬੇ ਨਾਨਕ ਦੀ ਕਿਰਪਾ ਇੰਨੀ ਕੁ ਆ ਵੀ ਸਿੰਗਾਂ ਵੇ ਦੀ ਵਾਕਈ ਕਿਸੇ ਦੇ ਰੁਪਈਆ ਨਹੀਂ ਟੱਪਣਾ।
ਹਾਂ, ਤਿੰਨੇ ਹੀ ਇੱਕ ਦੂਜੇ ਤੋਂ ਖਿੱਚਵੇਂ ਆ ਕੰਮ ਨਾ।
ਖਿੱਚ ਮੰਗਾ ਤਿੰਨ ਕੱਟੀਆਂ ਤੇ ਤਿੰਨੇ ਕੱਟੀਆਂ ਹੀ ਇੱਕ ਦੂਜੀ ਤੋਂ ਵੱਧ ਚੜ ਕੇ ਆਏ, ਕਹਿੰਦੀਆਂ ਵੀ ਅਸੀਂ ਸ਼ਕੀਨ ਆ।
ਹਾਂ, ਲੈ ਬਾਹਰ ਕੱਢ ਲਾ ਫਿਰ ਇਹਨੂੰ।
ਹਾਂ ਹਾਂ, ਪਤਾ ਜੀ ਪੈਂਦੀ ਹੈ, ਨਹੀਂ ਪਤਾ ਲੱਗਦਾ।
ਹਾਂ, ਇੱਥੋਂ ਦੇਖੋ ਜੀ ਫਿਰ, ਦੇ ਲਾ ਕਿਹੜਾ
ਕੱਲੇ ਸਿੰਗ ਹੀ ਨਹੀਂ ਲੱਖਿਆ, ਇਹਨਾਂ ਦੀਆਂ ਝੋਲੀਆਂ ਝਾਲੀਆਂ ਵੀ ਕਰਮਾਂ ਵਾਲੀਆਂ ਦੀਆਂ, ਪਿੱਠ ਪੁੜੇ ਝੋਲੀਆਂ ਝਾਲੀਆਂ ਬੜੀਆਂ ਚੰਗੀਆਂ ਲੱਗੀਆਂ, ਬਹੁਤ ਜ਼ਿਆਦਾ ਚੰਗੀਆਂ।
ਸਰੀਰ ਸ਼ਰੂਰ ਨਾ, ਚਾਲ ਚੂਲ ਕੋਈ ਐ ਗਿੱਟੇ ਗੁੱਟੇ ਐ ਨਹੀਂ ਪਿੱਟਦੇ ਪੁੱਟਦੇ, ਚਾਲ ਚੂਲ ਪੂਰੀ।
ਨਾ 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 ਨਾ, ਹੁਣ ਇੱਥੋਂ ਖੜ ਕੇ ਕੱਟੀ ਦੀ ਝੋਲੀ ਦਿਖਾ ਲੱਖੇ।
ਹਾਂ, ਇੱਥੇ ਹੀ ਰੋਕ, ਇੱਥੇ ਹੀ ਦਿਖਾ ਦਈਏ ਚਾਨਣ ਚ ਆਪਾਂ।
ਹਾਂ, ਕੱਲਾ ਕੱਲਾ ਥਣ ਲੱਗਿਆ ਵਾ ਤੇ ਝੋਲੀ ਦੇਖ।
ਹਾਂ, ਇੱਥੋਂ ਦੇਖੋ। ਹਾਂ, ਚਾਰ ਥਣ ਐਨ, ਪੰਜਵੀਂ ਛੇਵੀਂ ਫੋਰ ਛਾਂ ਬਿਲਕੁਲ ਨੀ ਗੀ ਨਿਖੜਵੇਂ।
ਜੀ ਜੀ ਜੀ
ਇੱਥੋਂ ਤੁਸੀਂ ਪੈਠ ਥੋੜੀ ਬੰਦ ਚੈੱਕ ਕਰ ਲਓ। ਤੇ ਮਤਲਬ ਸ਼ਾਹ ਕਾਲੀ ਸਰ ਨਾ ਮਾਤਾ ਇੱਕ ਡੇਢ ਇੰਚ ਮਸਾਂ ਜਿਹੜੇ ਚਿੱਟੇ ਵਾਲ ਹੋਣੇ ਕੱਟੀ ਦੇ।
ਜੀ ਜੀ ਬਸ ਨਾ ਮਾਤਰ ਹੀ ਆ ਬਾਈ, ਇਹਦੇ ਜਿਹੜੇ ਚਿੱਟੇ ਵਾਲ ਆ ਉਹ ਨਾ ਮਾਤਰ ਹੀ ਆ ਹਨਾ, ਨਾ ਪੁੱਤ।
ਹੂੰ, ਚੰਗੀ ਹੈ ਕੱਟੀ ਕੋਲ। ਹਾਂ, ਮੂਹਰੋਂ ਚਾਲ ਚੂਲ ਦੇਖੋ ਕੱਟੀ ਦੀ।
ਲਓ ਜੀ, ਬਾਕੀ ਤਕਰੀਬਨ ਉਮਰ ਵੀ ਸਹੀ ਸਵਾ ਕੁ ਸਾਲ ਦੀ ਹੈ, ਪਿੰਡਾ ਦੱਸਦਾ ਕੱਟੀ ਦਾ, ਇੱਕ ਤਾਂ ਲੱਗਦਾ ਦੋ ਢਾਈ ਸਾਲ ਦੀ ਸਵਾ ਸਾਲ ਕਹਿ ਦੇਣਾ ਕੋ।
ਬਾਈ ਜਿਹੜੀ ਚੀਜ਼ ਹੋਊਗੀ ਉਹ ਆਪਾਂ ਬੋਲ ਕੇ ਦੇਵਾਂਗੇ ਨਾ, ਦੰਦਾਂ ਤੇ ਥਣਾਂ ਦੀ ਆਪਾਂ ਗਾਰੰਟੀ ਲੈਣੇ ਹੁੰਦੇ ਆ, ਦੰਦਾਂ ਤੇ ਥਣਾਂ ਦੀ ਗਾਰੰਟੀ ਵੀ ਹੋਊਗੀ ਲੱਖੇ, ਠੀਕ ਹੈ ਨਾ।
ਹਾਂਜੀ
ਉਮਰ ਦਾ ਕੋਈ ਮਹੀਨਾ ਵੀਹ ਦਿਨ ਇੱਧਰ ਉੱਧਰ ਹੋ ਸਕਦਾ, ਉਹ ਵੱਖਰੀ ਗੱਲ ਆ ਵੀ, ਪਰ ਜੇ ਆਪਾਂ ਖੀਰੀ ਕਹਿਦੀ ਤੇ ਆਏ ਨਹੀਂ ਵੀ ਉਹ ਦੋਂਦੀ ਨਿਕਲੂਗੀ, ਹਨਾ ਜੀ।
ਹਾਂ, ਚਲੋ ਹੋ ਸਕਦਾ, ਹਾਂ ਕੋਈ ਵੱਡੀ ਗੱਲ। ਹੂੰ ਨਹੀਂ ਚੰਗੀ ਹੈ ਕੱਟੀ ਵੀਰੇ। ਮੁੱਲ ਫਿਰ ਫੋਨ ਤੇ ਹੈ ਨਾ ਆਪਣੇ ਤਾਂ।
ਮੁੱਲ ਬਾਈ ਫੋਨ ਤੇ ਕਰਾਂਗੇ ਕੱਟੀਆਂ ਦੇ, ਹਨਾ
ਆ ਇੱਥੇ ਪਿੱਛੇ ਖੜ ਜੀ ਮਾੜਾ, ਦੋ ਮਿੰਟ ਦਿਖਾ ਦੇ ਲੈ, ਦੋ ਨੰਬਰ ਕੱਟੇ ਦਿਖਾ ਗਾ ਰੁਪਿਆ, ਕੱਲ ਨੂੰ ਠੋਲੂ ਲੈ ਕੇ ਆਈਏ, ਕੱਲ ਨੂੰ ਆਪਾਂ ਲੱਭ ਕੇ ਦੇਖੀਏ।
ਜੀ। ਜੀ ਜੀ ਬਾਈ ਯਾਰ ਚੀਚੀ ਵੀ ਨਹੀਂ ਲੰਘਦੀ ਬਾਈ ਯਾਰ, ਐਂ ਦੇਖੋ ਚੀਚੀ ਮਸਾਂ ਲੰਘਦੀ ਆ, ਉਂਗਲ ਤਾਂ ਬਾਹਲੀ ਦੂਰ ਦੀ ਗੱਲ ਆ, ਠੀਕ ਹੈ ਨਾ।
ਸਹੀ ਹੈ ਸਹੀ ਹੈ ਵੀਰੇ।
ਹਾਂ
ਹਾਂ ਚੰਗੀ ਹੈ ਲਾ। ਤੇ ਕਿੰਨੀ ਕੁ ਉਮਰ ਦੀ ਲਗਭਗ ਜੇ?
ਇਹ ਵੀਰੇ ਹੋਊਗੀ ਸਤਾਰਾਂ ਅਠਾਰਾਂ ਮਹੀਨਿਆਂ ਦੀ ਕੱਟੀ, ਡੇਢ ਸਾਲ ਦੀ ਮੰਨ ਲਓ, ਹਨਾ।
ਡੇਢ ਸਾਲ ਦੀ ਮੰਨ ਲਈਏ। ਠੀਕ, ਇਹ ਆ ਗਈ ਲਗਭਗ ਡੇਢ ਸਾਲ ਦੀ ਆਪਣੇ ਹੈ।
ਹਾਂਜੀ ਹਾਂ, ਇਹ ਮੰਨ ਲਓ ਵੀ ਡੇਢ ਕੁ ਸਾਲ ਦੀ ਆ।
ਠੀਕ ਹੈ ਜੀ।
ਕੱਟੀ ਦਾ ਤੋਰਾ ਤਾਰਾ, ਪਿੱਠ ਪੁੜਾ, ਥਣ ਥੁਣ ਦਿਖਾ ਲਖੇ, ਬਹੁਤ ਜ਼ਿਆਦਾ ਚੰਗੀ ਆ ਨਾ।
ਹੂੰ ਕੱਦ ਘਾਟ ਇਹਦਾ ਵੀ ਚੰਗਾ ਨਾ ਕੱਟੀ ਦਾ, ਵਜਨ ਵਾਲੀ ਤਕਰੀਬਨ
ਜੀ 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 ਉਮਰ ਦੇ ਮੁਤਾਬਕ ਕੱਦ ਕਾਠ ਸਾਰਾ ਕੁਝ ਹੀ ਠੀਕ ਆ, ਬੇਲ ਬੂਲ ਵੀ ਬਹੁਤ ਚੰਗੀ ਹੈ ਨਾ।
ਤਕਰੀਬਨ ਮਤਲਬ ਵੀ ਇਹ ਤਿੰਨ ਚਾਰ ਕੁ ਮਹੀਨਾ ਦਾ ਟੀਕਾ ਭਰਾਉਣ ਦੇ ਕਾਬਲ ਹੈ, ਹਨਾ।
ਹਾਂਜੀ ਹਾਂ, ਹੁਣ ਇੱਥੋਂ ਤੁਸੀਂ ਝੋਲੀ ਝਾਲੀ ਦਿਖਾਓ ਬਾਈ ਇਹਦੀ, ਬਹੁਤ ਜ਼ਿਆਦਾ ਚੰਗੀ ਝੋਲੀ ਆ, ਕੱਲਾ ਕੱਲਾ ਥਣ ਲੱਗਿਆ ਕੱਟੀ ਨੂੰ ਨਾ।
ਇੱਥੋਂ ਦੇਖੋ ਵੀਰ ਮੇਰੇ, ਚਾਰ ਥਣ ਝੋਲੀ ਪੂਰੀ ਐਨ ਗੱਭਣ ਵਾਲੀ ਕਰੀ ਫਿਰਦੀ ਆ ਕਰਮ ਵਾਲੀ।
ਜੀ
ਇੱਥੋਂ ਤੁਸੀਂ ਦੇਖੋ ਫੇਸ ਕੁਆਲਿਟੀ ਚੈੱਕ ਕਰੋ।
ਜੀ
ਹੂੰ ਇੱਥੋਂ ਤੁਸੀਂ ਕਰ ਲਓ ਮੂਹਰੋਂ ਗੋਡੀ ਗਾਡੀ ਤੇ ਮੂਹਰੋਂ ਤੁਰਨੀ ਕੱਟੀ ਦੀ, ਪੈਰ ਪੂਰੋ ਨਾ।
ਬੜੀ ਠੰਡੇ ਸੁਭਾਅ ਦੀ ਆ ਬਾਈ, ਕੋਈ ਇਹ ਐ ਨਹੀਂ ਵੀ ਗਰਮ ਸੁਭਾਅ ਦੀਆਂ ਨਹੀਂ ਹੈਗੀਆਂ ਕੱਟੀਆਂ, ਹਾਂ ਠੰਡੀਆਂ ਕੱਟੀਆਂ, ਫੁੱਲ ਸਕੀਨ ਵੀਰੇ, ਫੁੱਲ।
ਹਾਂ ਨਹੀਂ ਨਹੀਂ ਠੰਡੀਆਂ ਕੱਟੀਆਂ, ਸ਼ਕੀਨ ਆ ਪੂਰੀਆਂ ਕੀਤਾ ਨਾ ਕੱਟੀਆਂ। ਹਾਂ ਲੈ ਇੱਥੋਂ ਦੀ ਪਿੱਠ ਪੁੜੇ ਬੰਦ ਚੈੱਕ ਕਰ ਲਓ, ਕੋਈ ਲਿੱਸੀਆਂ ਨਹੀਂ ਕੱਟਿਆ, ਕੋਈ ਗਿੱਟੇ ਨਹੀਂ ਭਿੜ ਦੇਗੇ। ਦੇਖੋ ਜਿਹੜੀ ਚੀਜ਼ ਚੰਗੀ ਹੋ ਕਿਸਾਨ ਭਰਾਵੋ ਤਾਰੀਫ ਉਹਦੀ ਕਰ ਦਿਆਂਗੇ, ਕੋਈ ਮਾੜੀ ਚੀਜ਼ ਤਾਰੀਫ ਨਹੀਂ ਕਰਦੇ ਵੀ ਗਿੱਟੇ ਭਿੜਦੇ ਨੂੰ ਕਹਾ ਚੰਗੀ ਹੈ, ਖੁੱਲੇ ਸਿੰਘਾਂ ਰਿੰਗ ਸਿੰਘ ਕਹਾਂਗੇ, ਜੇ ਚੰਗੀ ਚੰਗੀ ਹੀ ਕਿਹਾ ਜਾਊਗਾ।
ਹਾਂ ਕਹੇ ਆ ਜਾਊਗਾ, ਸਹੀ ਗੱਲ ਹੈ ਜੀ।
ਹਾਂ ਨਾ। ਬਾਕੀ ਦੇਖੋ ਜਿਹੜਾ ਭਰਾ ਆਊਗਾ ਉਹਨੂੰ ਮਤਲਬ ਇਹ ਨਹੀਂ ਹੈ ਵੀ ਆ ਕੇ ਇੱਥੇ ਮਨ ਦੁਖੀ ਹੋ ਵੀ ਕੀ ਦਿਖਾਤਾ ਦਿਖਾਇਆ ਕੀ ਹੈ ਵੀਡੀਓ 'ਚ ਕੀ।
ਜੀ ਜੀ ਹੁਣ ਲਖੇ ਆ ਆ ਕੱਟੀ ਦੀ ਨਾ ਝੋਲੀ ਇੱਥੋਂ ਹੀ ਮਾੜੀ ਜੀ ਚੈੱਕ ਕਰਾ ਦੀ, ਪਹਿਲਾਂ ਝੋਲੀ ਤੋਂ ਹੀ ਸਟਾਰਟ ਕਰ। ਥਣ ਦੇਖ, ਅਗਲਾ ਕਹਿੰਦਾ ਵੀ ਗੂਠਿਆਂ ਵਰਗੇ ਥਣ ਤੇ ਕਰਮ ਵਾਲੀ ਦੇ ਹੁਣੇ ਗੂਠਿਆਂ ਵਰਗੇ ਥਣ ਲੱਗੇ ਵੇ ਐ ਦੇਖ।
ਹਾਂ ਜਿਵੇਂ ਉਹ ਸਾਡਾ ਮਹਿਤਾ ਡਾਕਟਰ ਮਿੱਤਰ ਉਹ ਕਹਿੰਦਾ ਅੰਗੂਰਾਂ ਵਰਗੇ ਡਾ ਕਹਿੰਦਾ ਥਾਣਾ ਜਿਵੇਂ, ਹਾਂ ਜਿਵੇਂ ਕਾਲੇ ਅੰਗੂਰ ਹੁੰਦੇ ਕਹਿੰਦਾ ਉਵੇਂ ਥਾਣਾ।
ਹਾਂ ਦੇਖ, ਹਾਂ ਉਹ ਚੀਜ਼ ਆ ਬਾਈ। ਤੇ ਕੱਟੀ ਲੱਖੇ ਇਹ ਜਮਾ ਸਾਰੀ ਜੈਡ ਬਲੈਕ ਆ, ਇਹਦੇ ਚ ਕੋਈ ਬਾਲ ਵੀ ਬਾਈ ਚਿੱਟਾ ਹੈ ਨਹੀਂਗਾ, ਠੀਕ ਹੈ ਨਾ।
ਹਾਂਜੀ ਠੀਕ ਹੈ, ਬਾਹਰ ਕੱਢ ਲਈਏ।
ਹਾਂ ਇੱਥੋਂ ਟੋਆ ਦੇਖ ਕੱਟੀ ਦੇ ਕਿੱਡਾ ਪੈਂਦਾ, ਠੀਕ ਹੈ ਕਿ ਨਹੀਂ?
ਹਾਂ ਸਮਾਰ ਕੇ ਇਹਨੂੰ ਦੋ ਮਿੰਟ ਲਾ ਲਈ ਰੀ ਨਾ ਦਿਖਾ ਦੀ ਗੇੜਾ ਕੱਢ ਕੇ ਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਲੈ ਭਲਾ ਚੈੱਕ ਕਰੋ ਜੀ, ਸ਼ਾਹ ਕਾਲੀ ਜਿਹਨੂੰ ਜੈਡ ਬਲੈਕ ਹੀ ਬੋਲਦੇ ਅੰਗਰੇਜ਼ੀ 'ਚ ਆਪਾਂ ਸ਼ਾਹ ਕਾਲੀ ਕਹਿ ਦਿੰਦੇ ਆ। ਤੇ ਇੱਥੋਂ ਤੁਸੀਂ ਪਿੱਠ ਪੁੜੇ ਦੀ ਬੰਤ ਚੈੱਕ ਕਰੋ ਵੀ ਐਨ ਪੂਰੇ ਸਿੰਗਲ ਹੱਡੀ 'ਚ ਵਧੀਆ ਪਿੱਠ ਪੁੜੇ ਦੀ ਬਣਤਰ ਚੰਗੀ ਆ। ਘੁਮਾ ਫਿਰ ਬਾਈ ਇਹਨੂੰ ਦਿਖਾਈਏ ਮੂੰਹ ਮਾਦਾ ਕੱਟੀ ਦਾ ਆਪਾਂ ਕਿਵੇਂ ਆ, ਮੂੰਹ ਮਾ ਚੈੱਕ ਕਰ ਲਓ।
ਦੇਖ ਭਰਾ।
ਬਾਕੀ ਹੂੰ ਇੱਥੋਂ ਦੇਖੋ ਜੀ ਫੇਸ ਕੁਆਲਿਟੀ ਚੈੱਕ ਕਰੋ। ਬਾਕੀ ਪਿੰਡੇ 'ਚ ਵੀ ਚਮਕ ਹੈ ਹੀ ਹੈ ਕਾਲਸ ਵਾਲੀ ਪੂਰੀ, ਹਨਾ।
ਜੀ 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 ਫੁੱਲ ਫੁੱਲ ਫੁੱਲ, ਜਿਵੇਂ ਅੱਗੇ ਬਜ਼ੁਰਗ ਕਹਿੰਦੇ ਸੀ ਕਾਲੀ ਜਾਮਣ ਵਰਗੀ, ਉਹ ਚੀਜ਼ ਆ ਵੀਰੇ, ਕਾਲੀ ਜਾਮਣ ਵਰਗੀ ਕੱਟੀ ਆ।
ਹਾਂ ਵੀ ਇਹ ਨਹੀਂ ਕੱਲੀ, ਹਾਂ ਭਮਕ ਮਾਰਦੀ ਹੈ ਵੀ ਕਾਲੀ ਹੈਗੀ ਆ।
ਹਾਂ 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 ਹਾਂ
ਹਾਂ ਘੁਮਾ ਕੇ ਦਿਖਾ ਦੇ ਇੱਥੇ ਮਾੜਾ ਮੂੰਹ ਮੇਰੇ ਕਨੀ ਲਿਆ ਇਹਨੂੰ ਮਾੜਾ।
ਲੈ ਪੁੱਤ ਓਏ,
ਲੈ ਇੱਥੋਂ ਦੇਖੋ ਜੀ ਕੱਟੀ ਦੀ ਨਿਗਾਹ ਮਾਰ ਲਓ। ਕਿੰਨੀ ਕੁ ਉਮਰ ਦੀ ਹੈ ਬਾਈ ਇਹ?
ਇਹ ਵੀਰੇ ਹੋਊਗੀ ਵੀਹ ਇੱਕੀ ਮਹੀਨਿਆਂ ਦੀ ਕੱਟੀ।
ਯਾਨੀ ਪੌਣੇ ਇੱਕ ਦੋ ਸਾਲ ਦੀ ਹੈ ਜੀ।
ਹਾਂ ਕੱਟੀ ਹੀਟ ਹੀਟ ਚਾ ਕੱਟੀ ਤਾਰਾਂ ਦੇਈ ਜਾਂਦੀ ਆ ਕੱਟੀ, ਹਨਾ।
ਦੰਦੋਂ ਖੀਰੀ ਮਿਲੂਗੀ ਜਬ। ਠੀਕ ਹੈ, ਘੈਂਟ ਆਇਆ ਕਰ ਕੱਟੀ ਤੇਰੀ ਆ ਤੇਰੀ।
ਹਾਂ ਹਾਂਜੀ ਹਾਂਜੀ ਹਾਂਜੀ
ਠੀਕ ਹੈ, ਬਣ ਦੇ ਵੀਰੇ। ਤਿੰਨ ਕੱਟਿਆਂ ਬਾਈ ਕੋਲ ਅੱਜ ਦੀ ਘੜੀ ਚ ਤੇ ਤਿੰਨੇ ਇੱਕ ਦੂਜੇ ਤੋਂ ਵੱਧ ਕੇ ਆ।
ਆ ਜਾ ਬਈ।
ਦੇਖੋ ਜੀ ਤੋਰ ਤਾਰ ਕੱਟੀ ਦੀ, ਚਾਲ ਚੂਲ, ਬਾਕੀ ਪਿੱਠ ਪੁੜੇ ਬਾਂਦਰ ਚੈੱਕ ਕਰ ਲਓ। ਥਾਂ ਥੂੰ ਚੰਗੇ, ਤਿੰਨ ਕੱਟੀਆਂ, ਤਿੰਨੇ ਖੀਰੀਆਂ, ਤਿੰਨਾਂ ਦੇ ਚਾਰ ਚਾਰ ਥਾਣ ਤੇ ਪੂਰੀ ਫੁੱਲ ਸੋਹਣਾ ਝੋਲਾਂ ਲੱਗੀਆਂ ਵਾ ਕੱਟੀਆਂ ਨੂੰ। ਬਾਈ ਦਾ ਪਿੰਡ ਰਾਈਆ, ਤਹਿਸੀਲ ਫੂਲਾ ਤੇ ਜ਼ਿਲ੍ਹਾ ਬਠਿੰਡਾ। ਮੋਬਾਈਲ ਨੰਬਰ ਅਠਾਨਵੇਂ ਪੰਜ ਬਵੰਜਾ ਸਤਾਸੀ ਪੰਜ ਚੁਰਾਸੀ, ਇਹ ਬਾਈ ਦਾ ਮੋਬਾਈਲ ਨੰਬਰ ਹੈ। ਤੇ ਕੱਟੀਆਂ ਚਲਾ ਨਿਗਾਹ ਮਾਰ ਲਓ। ਸਭ ਤੋਂ ਛੋਟੀ ਇਹ ਆ ਗਈ ਲਗਭਗ ਜੇ, ਤੇ ਇਹ ਜਿਵੇਂ ਆ ਗਈ ਲਾਸਟ ਤੇ ਡੇਢ ਕੁ ਸਾਲ ਦੀ ਹੈਗੀ, ਉਹ ਪੌਣੇ ਕੁ ਦੋ ਸਾਲ ਦੀ ਹੈਗੀ। ਤਿੰਨੇ ਕੱਟੀਆਂ, ਜਿਹੜੀ ਤੁਹਾਨੂੰ ਪਸੰਦ ਆਊ ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ।
ਜੀ ਜੀ ਜੀ।
ਸੋ ਧੰਨਵਾਦ ਜੀ।